ਤਾਂ ਤੁਹਾਨੂੰ ਸਾਈਡ ਤੋਂ ਹਵਾ ਮਹਿਲ ਦਿਖਾਉਂਦੇ ਆ। ਤਾਂ ਹਵਾ ਮਹਿਲ ਦਾ ਤੁਸੀਂ ਨਜ਼ਾਰਾ ਬਾਹਰਲੀ ਸਾਈਡ ਤੋਂ ਦੇਖ ਸਕਦੇ ਹੋ। ਹੁਣ ਵੈਸੇ ਲੈ ਮੇਨ ਤੁਸੀਂ ਦੇਖ ਲਓ, ਪੂਰਾ ਰਾਇਲ ਫੈਮਿਲੀ ਦਾ ਪੈਲਸ ਆ ਇਹ, ਸਿਟੀ ਪੈਲਸ। ਤਾਂ ਤਕੜੇ ਕੰਮ ਨੇ, ਅੱਡੋ ਅੱਡ ਕਲਰ ਦਿੱਤੇ ਹੋਏ ਨੇ। ਦੇ ਵਿੱਚ ਮਹਿਲ ਬਣਿਆ ਹੋਇਆ, ਇਹਨੂੰ ਜਲ ਮਹਿਲ ਕਹਿ ਦਿੰਦੇ ਨੇ। ਜਾਣ ਦੀ ਅਨੁਮਤੀ ਨਹੀਂ ਹੈਗੀ ਅੰਦਰ, ਕਿਉਂਕਿ ਇੱਥੇ ਰਾਇਲ ਫੈਮਿਲੀ ਹੀ ਜਾ ਸਕਦੀ ਹੈ, ਕਿਉਂਕਿ ਜਿਹੜੇ ਰਾਜੇ ਪਰਿਵਾਰ 'ਚ ਜਿਹੜਾ ਮੌਕੇ ਦਾ ਪ੍ਰੈਜ਼ੀਡੈਂਟ ਰਾਜਾ, ਉਹੀ ਇਸ ਅੰਦਰ ਮਹਿਲ ਦੇ ਅੰਦਰ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ Jaipur ਚ ਸੀ, Jaipur ਐਕਸਪਲੋਰ ਕਰਨਾ, ਕਿਉਂਕਿ ਜਿਹੜੀ Pink city ਆ, ਗੁਲਾਬੀ ਸ਼ਹਿਰ ਆ, ਉਹਦੇ ਵਿੱਚ ਆਪਾਂ ਐਂਟਰ ਕਰਦੇ ਆ। ਤਾਂ ਪਿੱਛੇ ਤੁਹਾਨੂੰ ਕੰਧਾਂ ਦੀਂਦੀਆਂ ਹੋਣਗੀਆਂ, ਮੇਨ ਐਂਟਰੀ ਗੇਟ ਐਂਟਰ ਕਰਦੇ ਆ। ਉਸ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਹਵਾ ਮਹਿਲ, ਹੋਰ ਲਟਰ ਪਟਰ ਜੋ ਵੀ ਕਿਲੇ ਵਗੈਰਾ ਹੈਗੇ ਨੇ, ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਐਂਟਰੀ ਗੇਟ ਆ ਗਿਆ, ਤੁਸੀਂ ਦੇਖ ਸਕਦੇ ਹੋ Pink city ਦਾ ਗੁਲਾਬੀ ਸ਼ਹਿਰ। ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਪਹਿਲਾਂ ਵੀ ਦੇਖਿਆ ਹੋਊਗਾ, ਤਾਂ ਤੁਹਾਨੂੰ ਹੁਣ ਵੀ ਦਿਖਾਉਂਦੇ ਆ, ਬਹੁਤ ਸ਼ਾਨਦਾਰ ਆ ਬਾਬੇ। ਤਾਂ ਚੱਲਦੇ ਆ ਅੰਦਰ, ਚੱਲ ਕੇ ਆਪਾਂ ਤੁਹਾਨੂੰ ਮਹਿਲਾਂ ਦੇ ਦਰਸ਼ਨ ਕਰਾਉਣੇ ਆ। ਘੈਂਟ ਚੀਜ਼ਾਂ ਬਣੀਆਂ ਹੋਈਆਂ ਨੇ, ਕਿਆ ਬਾਤ ਆ ਯਾਰ, ਵਾਹ। Pink city ਦਾ ਵਿਊ ਦਿਖਾ ਦਈਏ ਤੁਹਾਨੂੰ। ਤਾਂ ਜਿਹੜੇ ਇਹਦੇ ਮੇਨ ਚਾਰ ਹੈਗੇ ਨੇ ਮੇਨ ਰਸਤੇ ਨੇ, ਤਾਂ ਉਹਨਾਂ ਵਿੱਚ ਤੁਹਾਨੂੰ ਸਾਰਿਆਂ ਦੇ ਇੱਕੋ ਜਿਹੀਆਂ ਦੁਕਾਨਾਂ, ਤਾਂ ਇੱਕੋ ਜਿਹੇ ਤੁਸੀਂ ਦੇਖ ਸਕਦੇ ਹੋ ਕਲਰ ਆ ਸਾਰਿਆਂ ਦਾ ਪਿੰਕ ਪਿੰਕ ਰੰਗ ਕੀਤਾ ਹੋਇਆ, ਗੁਲਾਬੀ ਸਿਟੀ ਕਹਿ ਸਕਦੇ ਆਪਾਂ। ਤਾਂ ਹੁਣ ਆਪਾਂ ਹਵਾ ਮਹਿਲ ਜਾਂਦੇ ਆ, ਹਵਾ ਮਹਿਲ ਜਾ ਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜੋ ਇੱਥੋਂ ਦਾ ਹੈਗਾ। ਬਾਕੀ ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬਹੁਤ ਘੈਂਟ ਘੈਂਟ ਇਮਾਰਤਾਂ, ਇੱਕੋ ਰੰਗ ਦੀਆਂ ਇਮਾਰਤਾਂ ਦੇਖਣ ਨੂੰ ਮਿਲਣਗੀਆਂ। ਬਾਕੀ ਟ੍ਰੈਫਿਕ ਬਾਹਲੀ ਆ, ਸਾਨੂੰ ਨਾ ਆਉਂਦੇ ਨੂੰ ਬਹੁਤ ਟਾਈਮ ਹੋ ਗਿਆ। ਤੋਪਾਂ ਖੜੀਆਂ ਦੇਖੋ, ਨੋ ਐਂਟਰੀ, ਇੱਥੋਂ ਦੀ ਕਹਿੰਦੇ ਐਂਟਰੀ ਨਹੀਂ ਹੈਗੀ ਤੁਹਾਡੀ, ਕਿਉਂਕਿ ਇਹ ਇੱਕ ਰਾਜਧਾਨੀ ਆ ਗਈ Rajasthan ਦੀ, ਰਾਜਿਆਂ ਦਾ ਸ਼ਹਿਰ Rajasthan, ਰਾਜਿਆਂ ਦਾ ਸਥਾਨ, ਤਾਂ ਕਰਕੇ Rajasthan ਕਿਹਾ ਜਾਂਦਾ ਬਾਬੇ। ਬਾਕੀ ਯਾਰ ਇੱਕੋ ਜਿਹੀਆਂ ਬਿਲਡਿੰਗਾਂ, ਇੱਕੋ ਜਿਹੇ ਕਲਰ ਬਹੁਤ ਪਿਆਰੇ ਲੱਗਦੇ ਨੇ। ਬਹੁਤ ਵਾਰੀ ਦੇਖਿਆ ਆਪਾਂ YouTube ਤੇ, ਪਰ ਅੱਜ ਜੋ ਅੱਖੀਂ ਦੇਖ ਰਹੇ ਆ ਨਜ਼ਾਰਾ ਨਾ, ਉਹ ਵੱਖਰਾ ਹੀ ਹੈ। ਤੁਸੀਂ ਸਰਦੀਆਂ ਦੇ ਵਿੱਚ ਇੱਕ ਵਾਰੀ ਆ ਕੇ ਜ਼ਰੂਰ ਦੇਖੋ ਬਾਬੇ। ਠੰਡ ਤਾਂ ਹੈ ਨਹੀਂ, ਗਰਮੀ ਹੈ। ਜਿਵੇਂ ਆਪਣੇ ਮਹੀਨਾ ਡੇਢ ਮਹੀਨਾ ਪਹਿਲਾਂ ਮੌਸਮ ਹੁੰਦਾ ਹਨਾ ਵੀ ਸਵੇਰੇ ਸ਼ਾਮ ਦੀ ਠੰਡ ਜੀ ਹੁੰਦੀ ਆ, ਦਿਨੇ ਧੁੱਪ ਹੁੰਦੀ ਆ, ਤਾਂ ਉਦਾਂ ਦੀ ਸਿਸਟਮ ਆ ਇਹ। ਬਾਕੀ ਯਾਰ ਅੱਖਾਂ ਨਾਲ ਦੇਖ ਕੇ ਕੁਝ ਹੋਰ ਆ ਹਨਾ, ਮੋਬਾਈਲ ਤੇ ਦੇਖ ਕੇ ਕੁਝ ਹੋਰ ਲੱਗਦਾ। ਬਾਕੀ ਤੁਹਾਨੂੰ ਦਿਖਾਉਣੇ ਆ ਜਾ ਕੇ, ਹਵਾ ਮਹਿਲ ਦੀ ਕਰਦੇ ਐਂਟਰੀ। Rajasthan ਦੇ ਵਿੱਚ ਕਚੋਰੀ ਮਸ਼ਹੂਰ ਹੈ। ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਥਾਂ ਥਾਂ ਤੇ ਕਚੋਰੀਆਂ ਦੁਕਾਨਾਂ ਮਿਲਣਗੀਆਂ। ਚੀਜ਼ ਘੈਂਟ ਟੇਸਟ ਕਰਕੇ ਜ਼ਰੂਰ ਦੇਖਿਓ, ਵੈਸੇ ਆਪਾਂ ਨੂੰ ਖਾਣ ਨੂੰ ਘੈਂਟ ਲੱਗੇ। ਲੈ ਵੀ ਤੁਹਾਨੂੰ ਹਵਾ ਮਹਿਲ ਦਾ ਬਾਹਰੋਂ ਇੱਕ ਦ੍ਰਿਸ਼ ਦਿਖਾ ਦਈਏ, ਜੋ ਕਿ ਰੋਡ ਤੋਂ ਦਿਖਦਾ ਹੈ। ਬਹੁਤ ਸ਼ਾਨਦਾਰ ਹੈ, ਕਿਉਂਕਿ ਇਹਦੇ ਬਹੁਤ ਖਿੜਕੀਆਂ ਬਾਰੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਲੋਕ ਇੱਥੇ ਫੋਟੋਆਂ ਕਰਾ ਰਹੇ ਆ। ਭੀੜ ਬਾਹਲੀ ਆ, ਜੇ ਆਪਾਂ ਜਲਦੀ ਆ ਜਾਂਦੇ ਹੋ ਸਕਦਾ ਵੀ ਬਹੁਤ ਵਧੀਆ ਤਰੀਕੇ ਨਾਲ ਬਾਹਰੋਂ ਫੋਟੋ ਫੋਟੋ ਖਿੱਚ ਲਾਂਦੇ। ਤਾਂ ਤੁਹਾਨੂੰ ਸਾਈਡ ਤੋਂ ਹਵਾ ਮਹਿਲ ਦਿਖਾਉਂਦੇ ਆ। ਤਾਂ ਹਵਾ ਮਹਿਲ ਦਾ ਤੁਸੀਂ ਨਜ਼ਾਰਾ ਬਾਹਰਲੀ ਸਾਈਡ ਤੋਂ ਦੇਖ ਸਕਦੇ ਹੋ। ਹੁਣ ਵੈਸੇ ਆਪਾਂ ਅੰਦਰ ਚੱਲਦੇ ਆ, ਚੱਲ ਕੇ ਅੰਦਰ ਆ। ਬਾਹਰੇ ਮਾਰਕੀਟਾਂ ਨੇ, ਬਹੁਤ ਵੱਡੀਆਂ ਮਾਰਕੀਟਾਂ ਨੇ, ਕੁਝ ਵੀ ਤੁਸੀਂ ਇੱਥੋਂ ਪਰਚੇਜ।
ਦੇਖੋ ਯਾਰ, ਆਹੀ ਗੇਟ ਆ ਮੈਨੂੰ ਲੱਗਦਾ ਕਹਿੰਦਾ। ਇੱਥੋਂ ਆਪਾਂ ਐਂਟਰੀ ਗੇਟ ਤੋਂ ਪਰਚੀ ਲੈਨੇ ਆ। ਬਾਬੇ 52 ਰੁਪਏ ਦੀ ਇੱਕ ਟਿਕਟ ਆ, ਜੇ ਸਟੂਡੈਂਟ ਤਾਂ ਤੁਹਾਡੀ 22 ਰੁਪਈਆਂ ਦੀ। ਸੋ ਮੈਂ ਤਾਂ ਸਟੂਡੈਂਟ ਹੈ ਨਹੀਂ, ਕਿੰਦਰ ਹੈਗਾ ਸੀ, ਇਹ ਆਪਦਾ ਆਇਡੈਂਟੀ ਕਾਰਡ ਲੈ ਆਇਆ ਨਹੀਂ, ਤਾਂ ਕਰਕੇ ਆਪਾਂ ਨੂੰ 52 ਰੁਪਏ 104 ਰੁਪਏ 'ਚ ਦੋ ਟਿਕਟਾਂ ਪੈ ਗਈਆਂ। ਲੈ ਵੀ ਇੱਥੋਂ ਹਵਾ ਮਹਿਲ ਦੀ ਐਂਟਰੀ ਹੋ ਗਈ ਸ਼ੁਰੂ। ਗੌਰ ਨਾਲ ਦੇਖਿਓ, ਬਹੁਤ ਸੋਹਣਾ ਸਟਰਕਚਰ ਬਣਿਆ ਹੋਇਆ। ਬਾਕੀ ਤੁਸੀਂ ਗਾਰਡ ਵੀ ਲੈ ਸਕਦੇ ਹੋ। ਉੱਪਰ ਜਾ ਕੇ ਦੇਖਦੇ ਹਾਂ, ਹਜੇ ਤਾਂ ਸ਼ੁਰੂਆਤ ਹੀ ਹੈ। ਰੌਣਕ ਮੇਲਾ ਦੇਖੋ ਤੁਸੀਂ ਅੰਦਰ ਪੂਰਾ ਭਰਿਆ ਪਿਆ ਕੰਮ, ਕਿਉਂਕਿ ਇਹ ਚੀਜ਼ਾਂ ਦੇਖਣ ਖਾਤਰ ਬਹੁਤ ਦੂਰੋਂ ਦੂਰੋਂ ਫੋਰਨ ਤੋਂ ਵੀ ਬਹੁਤ ਆਉਂਦੇ ਆ। ਬਾਕੀ ਯਾਰ ਜਿਹੜੀ ਉਦੋਂ ਉਸ ਸਮੇਂ ਦੀ ਹਨਾ ਬਣਤਰ ਬਣੀ ਹੋਈ ਹੈ, ਉਹ ਵੀ ਕਮਾਲ ਆ ਗਈ। ਵਿਚਾਲੇ ਫੁਹਾਰੇ ਬਣੇ ਹੋਏ ਨੇ, ਦੇਖੋ ਤਾਂ ਲਾਈਟਾਂ ਲੱਗੀਆਂ ਹੋਈਆਂ ਨੇ, ਫੁਹਾਰੇ ਬਣੇ ਹੋਏ ਨੇ, ਬਹੁਤ ਸ਼ਾਨਦਾਰ ਵਿਊ ਹੁੰਦਾ ਕਹਿੰਦੇ ਸ਼ਾਮ ਨੂੰ। ਪਹਿਲਾਂ ਤੁਹਾਨੂੰ ਥੱਲੜਾ ਨੀਚੇ ਵਾਲਾ ਦਿਖਾ ਦਈਏ ਅੱਜ, ਅਲੱਗ-ਅਲੱਗ ਕਮਰੇ ਨੇ। ਆ ਇੱਥੋਂ ਦਾ ਰਾਜਾ, ਤਾਂ ਆਹ ਰਾਜੇ ਦੀ ਤਸਵੀਰ ਦੇਖ ਸਕਦੇ ਹੋ, ਉਸ ਤਰ੍ਹਾਂ ਇਹਨਾਂ ਨੇ ਬਣਾ ਰੱਖੀ ਹੈ, ਨਾਂ ਵੀ ਲਿਖੇ ਹੋਣਗੇ ਇੱਥੇ। ਇਹ ਜਿਹੜਾ ਹਵਾ ਮਹਿਲ ਦੀ ਉਸਾਰੀ ਤੀ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਨੇ ਬਣਾਈ ਤੀ। ਜੋ ਆਪਾਂ ਤਸਵੀਰ ਦਿਖਾ ਰਹੇ ਹਾਂ, ਇਹ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਦੀ ਹੈ। 1778 ਤੋਂ ਲੈ ਕੇ 1803 ਈਸਵੀ ਤੱਕ ਇਹਨਾਂ ਦਾ ਇੱਥੇ ਰਾਜ ਮਹਾਰਾਜਾ ਰਿਹਾ ਹੈਗਾ। ਬਾਕੀ ਆ ਜੇ ਤੁਸੀਂ ਪੜ੍ਹ ਸਕਦੇ ਹੋ, ਪੜ੍ਹ ਲਓ ਤਾਂ ਹਿੰਦੀ ਦੇ ਵਿੱਚ ਇਹਨਾਂ ਦਾ ਸਾਰਾ ਡਿਟੇਲ ਦੱਸਿਆ ਮਹਾਰਾਜਾ ਸਵਾਈ ਪ੍ਰਤਾਪ ਸਿੰਘ, ਕਿਉਂਕਿ ਉਹਨਾਂ ਨੇ ਇਹਦਾ ਨਿਰਮਾਣ ਕਰਾਇਆ ਸੀ ਹਵਾ ਮਹਿਲ ਦਾ, ਵੀ ਬਹੁਤ ਉੱਚਾ ਬਣਿਆ ਹੋਇਆ। ਬਾਕੀ ਜਿਹੜਾ ਸਾਰਾ ਨਕਸ਼ਾ ਬਣਿਆ ਹੋਇਆ ਹਵਾ ਮਹਿਲ ਦਾ, ਉਹ ਵੀ ਤੁਹਾਨੂੰ ਉਰੇ ਦਿਖਾ ਦਾਂਗੇ ਆਪਾਂ। ਕਰੋ ਚੈੱਕ, ਇਹ ਸਾਰਾ ਸ਼ੀਸ਼ੇ ਦੇ ਵਿੱਚ ਉਦਾਂ ਹੀ ਜਿੱਦਾਂ ਸਾਰਾ ਸਿਸਟਮ ਬਣਿਆ ਹੋਇਆ ਉਦਾਂ ਹੀ ਹੈਗਾ ਸਾਰਾ ਇਹ। ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਰਦ ਮੰਦਰ, ਸਰਦ ਮੰਦਰ ਹੀ ਲਿਖਿਆ ਹੋਇਆ ਸ਼ਾਇਦ। ਇੱਥੇ ਬਹਿ ਕੇ ਇਹਨਾਂ ਦਾ ਇਹ ਜਿਵੇਂ ਆਪਾਂ ਅੱਜ ਕੱਲ੍ਹ ਬਣਾ ਲੈਂਦੇ ਆ ਵੀ ਪੂਜਾ ਰੂਮ, ਉਦਾਂ ਦਾ ਹੀ ਹੋਊਗਾ। ਬਾਕੀ ਉੱਪਰ ਜਾਣ ਦਾ ਰਸਤਾ ਦੇਖੋ ਤੁਸੀਂ, ਕੋਈ ਪੌੜੀਆਂ ਨਹੀਂ, ਵੈਸੇ ਰਸਤਾ ਬਹੁਤ ਸ਼ਾਨਦਾਰ ਹੈ। ਜਿਹੜੇ ਮਹਿਲਾਂ ਦੇ ਚਾਰ ਦੀਵਾਰੀ ਹੁੰਦੀ ਹੈ ਨਾ, ਜਾਂ ਇਹਨਾਂ ਦਾ ਸਟਰਕਚਰ ਬਣਾਇਆ ਹੁੰਦਾ, ਉਹ ਕਮਾਲ ਦਾ ਹੀ ਹੁੰਦਾ। ਫੁਹਾਰੇ ਛੱਡ ਤੇ ਬਾਬੇ, ਦੇਖੋ ਪੈਂਦੀਆਂ ਨੇ ਕੂਕਾਂ। ਇਹ ਵੀ ਬਸ ਨਸੀਬ ਨਾਲ ਹੀ ਹੁੰਦਾ ਸਾਰਾ ਸਿਸਟਮ। ਬਾਕੀ ਹੌਲੀ ਹੌਲੀ ਆਪਾਂ ਉੱਪਰ ਜਾ ਸਕਦੇ ਹਾਂ, ਜਿੰਨਾ ਜਿੰਨਾ ਆਪਾਂ ਉੱਪਰ ਜਾਵਾਂਗੇ ਉਨੀ ਇਹ ਉੱਪਰੋਂ ਤੰਗ ਹੁੰਦਾ ਜਾਊ, ਯਾਨੀ ਕਿ ਨੈਰੋ ਹੁੰਦਾ ਜਾਊ, ਭੀੜਾ ਹੁੰਦਾ ਜਾਊਗਾ। ਤਾਂ ਜਾ ਕੇ ਕਹਿੰਦੇ ਵੀ ਮੋਟਾ ਬੰਦਾ ਜਮਾ ਨਹੀਂ ਆ ਸਕਦਾ। ਬਾਕੀ ਕਾਫੀ ਬਾਰੀਆਂ ਬਣੀਆਂ ਹੋਈਆਂ ਨੇ ਇਹਦੇ ਵਿੱਚ, ਤੁਹਾਨੂੰ ਦਿਖਾਉਣੇ ਆ।
ਉਹ ਥਾਂ ਇਹ।
ਆਹ ਲੈ ਨਿੱਕੇ ਨਿੱਕੇ ਬਾਰੀਆਂ ਦਿਖਾਉਣੇ ਆ ਤੁਹਾਨੂੰ, ਦੇਖੋ ਇਹ ਵੀ ਬਾਰੀਆਂ ਨੇ, ਕਿਉਂਕਿ ਇਹਦੇ ਵਿੱਚ ਦੀ ਜੇ ਕਈ ਵਾਰ ਹਨਾ ਸੈਨ ਦੂਜੇ ਰਾਜ ਚੜ੍ਹ ਕੇ ਆ ਜਾਂਦੇ ਤਾਂ ਇੱਥੋਂ ਦੀ ਪਤਾ ਵੀ ਲੱਗਦਾ ਸੀ, ਤਾਂ ਇੱਥੋਂ ਦੀ ਮੁਕਾਬਲਾ ਵੀ ਹੋ ਜਾਂਦਾ ਸੀ, ਕਿਉਂਕਿ ਛੋਟੀਆਂ ਛੋਟੀਆਂ ਬਾਰੀਆਂ ਨੇ। ਹਾਂਜੀ, ਆਹ ਸਾਰੀਆਂ ਬਾਰੀਆਂ ਨੇ, ਕਿਉਂਕਿ ਇੱਕ ਤਾਂ ਹਵਾ ਮਹਿਲ ਹੈ, ਇਹ ਹਵਾ ਵਾਸਤੇ ਵੀ ਰੱਖੀਆਂ ਹੋ ਸਕਦੀਆਂ ਨੇ ਤੇ ਲੜਾਈ ਖਤਰਾ ਜਿਹੜੀਆਂ ਨਿੱਕੀਆਂ ਨੇ ਉਹ ਵੀ ਹੋ ਸਕਦੀਆਂ ਨੇ।
ਇਹ ਲੜਾਈ ਖਾਤਰ ਸੀ।
ਤਾਂ ਥੱਲੋਂ ਦੀ ਐਗਜ਼ਿਟ ਪੌੜੀਆਂ ਵੀ ਨੇ, ਦੋਏ ਥਾਵੇਂ ਬੰਦ ਕਰ ਰੱਖੀਆਂ ਨੇ। ਵਾਓ, ਬਾਕੀ ਜਿਹੜਾ ਉਧਰ ਦਾ ਮਾਹੌਲ ਆ ਉਹ ਪੂਰਾ ਇੱਕ ਨੰਬਰ 'ਚ ਹੀ ਆ। ਉਹ ਲਾਸਟ ਤੱਕ ਜਾਣਾ ਆਪਾਂ, ਜਮਾ ਲਾਸਟ ਤੱਕ ਜਾਂਦੇ ਬਹੁਤ ਚੜ੍ਹਾਈ ਹੋ ਜਾਂਦੀ ਹੈ। ਇਦੋਂ ਲੈ ਆਹ ਚੀਜ਼ਾਂ ਤੁਹਾਨੂੰ ਉਹ ਦਿਖਾਉਣੀਆਂ ਜਿਹੜੀਆਂ ਤੁਹਾਨੂੰ ਕਿਸੇ ਨੇ ਵੀ ਨਹੀਂ ਦਿਖਾਈਆਂ ਹੋਣੀਆਂ। ਇਹ 'ਚ ਖਿੜਕੀਆਂ ਨੇ ਸਾਰੀਆਂ ਅੱਡੋ ਅੱਡ, ਇਹਦੇ ਵਿੱਚੋਂ ਦੀ ਤੁਸੀਂ ਆਰ ਪਾਰ ਜਾ ਸਕਦੇ ਹੋ, ਜੋ ਥੱਲੇ ਦਾ ਵਿਊ ਆ ਉਹ ਵੀ ਦੇਖ ਸਕਦੇ ਹੋ। ਆਹ ਸਾਈਡਾਂ ਤੇ ਬਣੇ ਹੋਏ ਨੇ, ਕਿਉਂਕਿ ਜਿਹੜਾ ਹਵਾ ਮਹਿਲ ਹੈ ਉਹ ਤਾਂ ਮੇਨ ਹੀ ਲੋਕੇਸ਼ਨ ਆ ਗਈ, ਤਾਂ ਉਹਦੇ ਸਾਈਡ ਤੇ ਵੀ ਇਹ ਮਹਿਲ ਛੋਟਾ ਮੋਟਾ ਨਹੀਂ ਨਾ, ਕਾਫੀ ਵੱਡਾ ਮਹਿਲ ਹੈ। ਉਹਦੇ ਆਲੇ ਦੁਆਲੇ ਸਾਈਡਾਂ ਤੇ ਵੀ ਇਹ ਚੀਜ਼ਾਂ ਹੈਗੀਆਂ ਨੇ। ਬਾਬੇ ਕਰੋ ਚੈੱਕ। ਕੱਲ ਰੰਗ ਬਰੰਗੀਆਂ ਕਲਰ ਫੁੱਲੀਆਂ ਤੁਹਾਨੂੰ ਇੱਥੇ ਲਾਈਟਾਂ ਸ਼ੀਸ਼ੇ ਲੱਗੇ ਮਿਲਣਗੇ। ਯਾਰ ਘੈਂਟ ਆ ਚੀਜ਼, ਬਰੀਕੀ ਨਾਲ ਦੇਖੋ, ਜਦੋਂ ਵੀ ਸੂਰਜ ਚੜ੍ਹਦਾ ਤਾਂ ਰੰਗ ਬਰੰਗੇ ਚਾਨਣ ਰੋਸ਼ਨੀ ਆਉਂਦੀ ਹੋਊ। ਇਹ ਵੀ ਗੇਟ ਨੇ, ਉਹ ਛੋਟੇ ਛੋਟੇ ਗੇਟ ਲੱਗੇ ਹੋਏ ਨੇ, ਤਾਂ ਹੀ ਹਵਾ ਮਹਿਲ ਦਾ ਨਾਮ ਦਿੱਤਾ ਗਿਆ। ਬਾਬੇ ਰੌਣਕ ਮੇਲਾ ਬਹੁਤ ਭਰਿਆ ਹੋਇਆ ਅੱਜ ਇੱਥੇ ਹਵਾ ਮਹਿਲ ਦੀ ਜੇ ਗੱਲ ਕਰੀਏ ਆਪਾਂ, ਪੂਰੀ ਇਕੱਠ ਆ, ਭੀੜ ਦਾ ਕੰਮ ਆ। ਦੇਖੋ ਯਾਰ, ਇੱਥੋਂ ਸਾਰੇ ਕਿਤੇ ਨਜ਼ਰ ਰੱਖੀ ਜਾਂਦੀ ਸੀ। ਜਦੋਂ ਦੇਖੋਗੇ ਇੱਥੋਂ ਸਾਨੂੰ ਸਾਰੀ ਬਾਹਰੇ ਮਾਰਕੀਟ, ਸਾਰਾ ਬਾਜ਼ਾਰ, A to Z ਚੀਜ਼ ਦੀਂਦੀ ਆ। 12 ਨੰਬਰ ਰੱਖਿਆ ਹੋਇਆ, 12 ਨੰਬਰ ਉੱਪਰ ਹੈ, ਪਰ ਬਹੁਤ ਯਾਰ ਭੀੜਾ ਜਿਹਾ ਥਾਂ, ਭੀੜੀਆਂ ਜਿਹੀਆਂ ਗਲੀਆਂ ਆ ਗਈਆਂ ਉੱਪਰ ਆ ਕੇ, ਤਾਂ ਦੋ ਲਾਈਨਾਂ ਹੀ ਲੰਘ ਸਕਦੀਆਂ ਨੇ ਜੇ ਆਪਾਂ ਹਨਾ। ਘੈਂਟ ਆ ਯਾਰ ਚੀਜ਼, ਪਰ ਜਿਹੜਾ ਉਹਨਾਂ ਦਾ ਉਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ ਹੈ ਨਾ, ਉਹ ਕਿਸੇ ਗੱਲ ਨੂੰ ਬਣਾਇਆ ਹੋਊਗਾ। ਪੂਰੀ ਹਰ ਇੱਕ ਚੀਜ਼ ਪੂਰੀ ਬਰੀਕੀ ਨਾਲ ਸੋਚ ਸਮਝ ਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਓ ਵਾਓ। ਬਾਕੀ ਇੱਥੇ ਵੀ ਤੁਹਾਨੂੰ ਨਿੱਕੀਆਂ ਨਿੱਕੀਆਂ ਬਾਰੀਆਂ ਤੁਹਾਨੂੰ ਸਾਰੇ ਮਹਿਲ ਦੇ ਵਿੱਚ ਛੋਟੀਆਂ ਛੋਟੀਆਂ ਬਾਰੀਆਂ ਦੇਖਣ ਨੂੰ ਮਿਲਣਗੀਆਂ। ਫੋਟੋ ਸ਼ੂਟ ਚੱਲ ਰਹੇ ਨੇ। ਬਾਕੀ ਆਪਾਂ ਉੱਪਰ ਚੱਲਦੇ ਹਾਂ। ਦੇਖੋ ਇਹ ਵੀ ਰਾਜਿਆਂ ਦੇ ਠਾਠ ਬਾਠ ਨੇ। ਬਾਕੀ ਆਪਦੀ ਬਚਾਅ ਲਈ ਰਾਜੇ ਕੁਛ ਵੀ ਕਰਦੇ ਆ।
ਲਾਈਨ 'ਚ ਲੱਗਣਾ ਪੈਣਾ ਉੱਥੇ।
ਪਹਿਲਾਂ ਲਾਈਨ 'ਚ ਲੱਗਣਾ ਪੈਂਦਾ, ਫਿਰ ਕਿਤੇ ਇਕੱਲੇ ਇਕੱਲੇ ਜਣੇ ਨੂੰ ਭੇਜਦੇ ਨੇ, ਕਿਉਂਕਿ ਭੀੜਾ ਬਹੁਤ ਆ ਯਾਰ ਥਾਂ ਜਾ। ਤੁਹਾਨੂੰ ਦਿਖਾਉਣਾ, ਇੱਕ ਬੰਦਾ ਹੀ ਲੰਘ ਸਕਦਾ ਕੇਰਾਂ 'ਚ, ਸਿੰਗਲ ਲਾਈਨ ਆਪਾਂ ਲਿਜਾ ਸਕਦੇ ਹਾਂ ਉੱਪਰ।
ਫੋਟੋ ਪਾਣੀ ਮੋ ਨੀਚੇ।
ਲੈ ਵੀ ਜਮਾ ਹਵਾ ਮਹਿਲ ਦੇ ਆਪਾਂ ਆ ਗਏ ਉੱਪਰ। ਹਵਾ ਮਹਿਲ ਦੇ ਜਮਾ ਉੱਪਰੋਂ ਥੱਲੋਂ ਸਾਰੀ ਸਿਟੀ ਦੀਂਦੀ ਹੈ Jaipur. ਦੇਖੋ ਯਾਰ ਘੈਂਟ ਆ।
ਸਾਰੇ ਮਹਿਲ ਤੇ ਤੇ ਸਾਰੇ ਸ਼ਹਿਰ ਦੇ ਉੱਤੇ ਇੱਥੋਂ ਨਜ਼ਰ ਰਹਿੰਦੀ ਸੀ ਰਾਜੇ ਦੀ। ਵਾਓ, ਲੰਘ ਜਾਓ। ਦੇਖੋ, ਇੱਥੋਂ ਸਾਰੇ ਮਹਿਲ ਤੇ ਨਜ਼ਰ ਸੀ ਰਾਜੇ ਦੀ, ਸਾਰੀ ਸਿਟੀ ਤੇ, ਸਾਰੇ Jaipur ਤੇ। ਉਹ ਸਾਹਮਣੇ ਦਾ ਵਿਊ ਦਿਖਾਤਾ ਹੈ। ਉਹ ਜਿਹੜੀ ਚੜ੍ਹਨ ਵਾਲੀ ਆ, ਉਹ ਤੇ ਸਿੰਗਲ ਬੰਦਾ ਹੀ ਚੜ੍ਹ ਸਕਦਾ ਉੱਪਰ। ਇਹ ਤੀ ਬਸ ਆਪਣੇ ਹਵਾ ਮਹਿਲ ਦਾ ਵਿਊ, ਘੈਂਟ ਆ ਸਾਰਾ। ਵਾਓ, ਬਾਕੀ ਕਾਫੀ ਦੂਰ ਦੂਰ ਤੱਕ ਫੈਲਿਆ ਹੋਇਆ ਇਹ, ਉੱਥੋਂ ਆਲੇ ਦੁਆਲੇ ਕਾਫੀ ਏਰੀਏ ਦੇ ਵਿੱਚ ਹੈ। Pink city ਦੇ ਵਿੱਚ ਇਹ ਹਵਾ ਮਹਿਲ ਹੈਗਾ, ਜੋ ਵੀ ਦੇਖਣ ਚਾਹਣਾ ਹੁੰਦਾ ਤਾਂ ਆ ਸਕਦਾ। ਉਹ ਸਾਹਮਣੇ ਘੰਟਾ ਘਰ ਹੈ ਉਧਰ, ਤਾਂ ਇੱਕ ਉਹ ਕਿਲ੍ਹਾ ਜਿਹਾ ਉਹ ਵੀ ਸੀਗਾ, ਉਹ ਵੀ ਘੰਟਾ ਘਰ ਹੀ ਹੋ ਸਕਦਾ। ਹਾਂ, ਉਹ ਘੰਟਾ ਘਰ ਹੈ। ਇੱਕ ਇੱਧਰ ਹੈ, ਇਹ ਦੋ ਤਿੰਨ ਚੀਜ਼ਾਂ ਹੀ ਨੇ ਦੇਖਣ ਵਾਲੀਆਂ। ਲੈ ਵੀ ਜਮਾ ਸਿਰੇ ਤੇ ਆਪਾਂ ਹਵਾ ਮਹਿਲ ਦੇ ਜਮਾ ਟੌਪ ਤੇ। ਫੋਟੋ ਦੇਖੋ ਕਿਹੜੇ ਹਿਸਾਬ ਨਾਲ ਹੋ ਰਹੀਆਂ ਨੇ। ਉੱਪਰ ਭੀੜ ਬਹੁਤ ਆ, ਇੰਨੇ ਕੁ ਜਣਿਆਂ ਨੂੰ ਉੱਪਰ ਭੇਜਦੇ ਨੇ, ਉਨੇ ਕੁ ਜਣਿਆਂ ਨੂੰ ਨੀਚੇ ਉਤਾਰਦੇ ਨੇ। ਥੱਲੇ ਵੀ ਲਾਈਨਾਂ ਬਣਦੀਆਂ ਨੇ, ਕਿਉਂਕਿ ਇਕੱਠ ਬਹੁਤ ਆ, ਉੱਪਰ ਆਉਣ ਜਾਣ ਦਾ ਇੰਨਾ ਥਾਂ ਨਹੀਂ ਹੈਗਾ। ਵਾਓ, ਲੈ ਵੀ ਜਮਾ ਹਵਾ ਮਹਿਲ ਦੇ ਜੇ ਆਪਾਂ ਉੱਪਰ ਆਉਣੇ ਆ ਹਨਾ, ਤਾਂ ਇੱਕ ਬੰਦਾ ਹੀ ਲੰਘ ਸਕਦਾ। ਮੋਟਾ ਬੰਦੇ ਦੇ ਲੰਘਣ ਦੀ ਖੇਈ ਆ ਥੋੜੀ ਜਿਹੀ, ਤਾਂ ਇੱਕ ਬੰਦਾ ਹੀ ਆ ਸਕਦਾ ਯਾਰ। ਥੱਲੇ ਵੀ ਲਾਈਨਾਂ ਬਣੀਆਂ ਪਈਆਂ ਨੇ ਉੱਪਰ ਆਉਣ ਖਾਤਰ, ਪਰ ਹੌਲੀ ਹੌਲੀ ਉਤਰਿਆ ਜਾਂਦਾ, ਹੌਲੀ ਹੌਲੀ ਚੜ੍ਹਿਆ ਜਾਂਦਾ। ਰਾਜੇ ਦੀਆਂ ਕਮਾਲ ਦੀਆਂ ਚੀਜ਼ਾਂ ਸੀ। ਰਾਜਾ ਪ੍ਰਤਾਪ, ਸਵਾਈ ਪ੍ਰਤਾਪ ਸਿੰਘ ਘੈਂਟ ਸੀ ਰਾਜਾ ਯਾਰ, ਜਿਹਨੇ ਇੰਨੀਆਂ ਘੈਂਟ ਚੀਜ਼ਾਂ ਬਣਾਈਆਂ ਨੇ। ਬਾਬੇ ਫੁਹਾਰਾ ਨਾ ਜਿਹੜਾ ਇਹ ਇੰਨਾ ਘੈਂਟ ਹੈ, ਜਦੋਂ ਆਪਾਂ ਇਹਦੇ ਕੋਲੇ ਜਾਂਦੇ ਹਾਂ, ਵੈਸੇ ਤਾਂ ਇੱਥੇ ਗਰਮੀ ਆ ਕਿਉਂਕਿ Rajasthan ਦੇ ਵਿੱਚ ਮੌਸਮ ਦਾ ਆਪਣੇ ਨਾਲੋਂ ਬਾਹਲਾ ਫਰਕ ਆ। ਸੋ ਜਦੋਂ ਆਪਾਂ ਕੋਲੇ ਜਾਂਦੇ ਹਾਂ ਨਾ, ਠੰਡੀ ਠੰਡੀ ਹਵਾ ਆਉਂਦੀ ਆ, ਜਿਵੇਂ ਏਸੀ ਦੇ ਵਿੱਚ ਜਾਂ ਕੂਲਰ ਦੀ ਹਵਾ ਲੱਗਦੀ ਹੁੰਦੀ ਆ, ਤਾਂ ਕੋਲੇ ਜਾ ਕੇ ਯਾਰ ਘੈਂਟ ਗੱਲਬਾਤ ਆ। ਤਾਂ ਆਪਾਂ ਚੱਲਦੇ ਬਾਹਰੇ, ਹੁਣ ਕਰਦੇ ਆ ਐਗਜ਼ਿਟ, ਆ ਜਾਓ। ਵਾਓ, ਹਾਂ ਫੋਟੋ ਵਾਲੇ ਨੇ ਬਾਬੇ। ਉਹ ਬਾਹਰ ਵਾਲਾ ਕਿਹੜਾ ਹੈਗਾ? ਉਧਰ ਦੀ ਐਗਜ਼ਿਟ, ਆਪਾਂ ਉਧਰ ਦੀ ਹੋਣਾ। ਬਾਈ ਤੁਸੀਂ ਰੰਗ ਰੰਗੀਲੀ ਦੁਨੀਆ ਦੇ ਮਾਹੌਲ ਦੇਖੋ ਬਾਬੇ, ਵਾਓ ਕੀ ਬਾਤ ਆ ਯਾਰ। ਇੱਥੇ ਆ ਜਾ, ਤੁਸੀਂ ਮਨਪਸੰਦ ਦਾ ਖਾ ਸਕਦੇ ਹੋ, ਪੀ ਸਕਦੇ ਹੋ, ਲੈ ਸਕਦੇ ਹੋ। ਵਾਓ, ਅੱਛਾ ਜਾਂਦਾ ਝੋਟ। ਇਧਰੋਂ ਕੰਟੀਨ ਵੀ ਵਿੱਚ ਹੀ ਹੈ। ਵੈਸੇ ਜਿਹੜੀਆਂ ਬਾਰੀਆਂ ਬੂਰੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਚੰਦਨ ਦੀਆਂ, ਲੱਕੜ ਦੀਆਂ ਕਹਿੰਦੇ ਲੱਗੀਆਂ ਹੋਈਆਂ ਨੇ, ਸੁਣਨ ਚ ਆਇਆ। ਲੈ ਵੀ ਇੱਧਰ ਜੰਤਰ ਮੰਤਰ ਆ ਗਿਆ, ਜਿਹੜਾ ਘੰਟਾ ਘਰ ਕਹਿੰਦੇ ਆ ਜਿਹਨੂੰ, ਆ ਸਾਰਾ ਉਹੀ ਆ ਗਿਆ। ਇੱਧਰ ਆ ਗਿਆ ਸਿਟੀ ਪੈਲਸ। ਇਹ ਤਾਂ ਆਪਣਾ ਪਹਿਲਾਂ ਦੇਖਿਆ ਹੋਇਆ ਸਕੂਲ ਦੇ ਟੂਰ ਨਾਲ 2011 ਦੇ ਵਿੱਚ ਆਏ ਆਪਾਂ। ਵੈਸੇ ਦੇਖਣਾ ਆਪਾਂ ਵਗ ਵੀ ਜਾਂਦੇ, ਜਿਹੜਾ ਦਿੱਲੀ ਜੰਤਰ ਮੰਤਰ ਬਣਿਆ ਹੋਇਆ ਨਾ ਘੰਟਾ ਘਰ, ਉਦਾਂ ਹੀ ਹੈ। ਲਓ ਵੀ ਉਧਰ ਜੰਤਰ ਮੰਤਰ ਆ ਗਿਆ, ਇੱਧਰ ਸਿਟੀ ਪੈਲਸ ਆ ਗਿਆ। ਸਿਟੀ ਪੈਲਸ ਦੀ ਟਿਕਟ ਦਿੱਤੀ ਆ 300 ਰੁਪਏ ਦੀ ਇੱਕ, ਜੰਤਰ ਮੰਤਰ ਦੀ ਟਿਕਟ ਹੈਗੀ ਆ 52 ਰੁਪਏ ਦੀ ਇੱਕ। ਤਾਂ ਇਹ 'ਚ ਆਪਾਂ ਮਹਿੰਗੀ ਟਿਕਟ ਵੀ ਲੈ ਸਕਦੇ ਹਾਂ, ਉਹ ਕਾਫੀ ਮਹਿੰਗੀ ਆ ਜੇ ਰੋਇਲ ਟਿਕਟ ਲੈਣੀ ਆ। ਤਾਂ ਅੰਦਰ ਜਾ ਕੇ ਦੇਖਦੇ ਆ ਸਿਟੀ ਪੈਲਸ ਦੇ ਵਿੱਚ ਤਾਂ ਕੀ ਕੀ ਚੀਜ਼ਾਂ ਦੇਖਣ ਵਾਲੀਆਂ ਹੈਗੀਆਂ। ਇਹ ਵੀ ਸਵਾਈ ਮਾਨ ਸਿੰਘ ਦਿੱਤਿਆ, ਮਹਾਰਾਜਾ ਸਵਾਈ ਮਾਨ ਸਿੰਘ ਦਿੱਤਿਆ ਸੈਨਾ ਹਲਦ ਕੀ ਸਿਟੀ ਪੈਲਸ ਉਹਨਾਂ ਦੇ ਨਾਂ ਤੇ ਆ। ਆ ਜਾਓ।
ਦੇਖੋ ਇੱਧਰ ਪੂਰੀਆਂ ਘੈਂਟ ਚੀਜ਼ਾਂ ਬਣੀਆਂ ਹੋਈਆਂ। ਗੱਡੀ ਖੜੀ ਆ PDKF ਦਾ, PDKF store Jaipur. Jaipur ਦੀ ਪੁਰਾਣੀ ਰਾਜਿਆਂ ਵੇਲੇ ਦੀ ਗੱਡੀ ਆ ਬਾਬੇ। ਬਾਕੀ ਸਿਟੀ ਪੈਲਸ ਦੀ ਟਿਕਟ ਤਾਂ ਹੀ ਮਹਿੰਗੀ ਹੈ ਕਿਉਂਕਿ ਇੱਥੇ ਰਾਇਲ ਫੈਮਿਲੀ ਹੀ ਰਹਿੰਦੀ ਸੀ। ਤਾਂ ਦੇਖ ਸਕਦੇ ਹੋ ਤੁਸੀਂ ਪੂਰੀਆਂ ਘੈਂਟ ਚਾਰ ਚੀਜ਼ਾਂ ਨੇ। HM wow, photo ਵੀ 200 ਰੁਪਏ ਦੀ ਕਹਿੰਦੇ ਇੱਕ ਆ। ਦੇਖੋ ਇੱਧਰ ਵੀ ਫੋਟੋ ਤੁਸੀਂ ਕਰਾ ਸਕਦੇ ਹੋ। ਬਾਕੀ ਗੋਰੇ ਗੂਰੇ ਬਹੁਤ ਆਉਂਦੇ ਆ। ਪੂਰਾ ਘੈਂਟ ਚੀਜ਼ ਬਣੀ ਹੋਈ ਹੈ, ਅੰਦਰ ਜਾ ਕੇ ਦੇਖਦੇ ਆ। ਬਾਕੀ ਆ ਸਿਟੀ ਪੈਲਸ ਦਾ ਸਾਰਾ ਵਿਊ ਹੋਊਗਾ ਹਨਾ। ਸਿਟੀ ਪੈਲਸ ਹੈ ਸਵਾਈ ਮਾਨ ਸਿੰਘ ਰਾਜੇ ਵੇਲੇ ਦਾ, ਕਿਉਂਕਿ 1922 ਤੋਂ ਲੈ ਕੇ 1970 ਤੱਕ ਉਹਨਾਂ ਦਾ ਰਾਜ ਰਿਹਾ, ਉਹ ਇੱਥੇ ਰਹੇ ਨੇ। ਉਹਨਾਂ ਨੇ ਇਹ ਆਪਣੇ ਰਿਹਾਇਸ਼ ਵਾਸਤੇ ਮਹਾਰਾਜਾ ਰਾਜਾ ਸਵਾਈ ਮਾਨ ਸਿੰਘ ਨੇ ਬਣਵਾਇਆ ਸੀ। ਤਾਂ ਅੰਦਰ ਸਿਟੀ ਪੈਲਸ ਦੇ ਵਿੱਚ ਆ ਮਿਊਜ਼ੀਅਮ ਬਣਿਆ ਹੋਇਆ, ਜਿੱਥੇ ਕਿ ਸਾਰੇ ਕੱਪੜੇ, ਹਰ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ। ਜੇ ਕੋਈ ਖਰੀਦਣਾ ਹੋਵੇ ਤਾਂ ਵੀ ਮਿਲ ਜਾਂਦਾ। ਵੈਸੇ ਵੀ ਦਿਖਾਉਣ ਖਾਤਰ ਇੱਕ ਮਿਊਜ਼ੀਅਮ ਬਣਾਇਆ ਹੋਇਆ। ਬਹੁਤ ਘੈਂਟ ਘੈਂਟ ਨੇ। ਅੰਦਰ ਵੀਡੀਓ ਅਲਾਉਡ ਨਹੀਂ, ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕੇ। ਤਾਂ ਜਿਹੜੇ ਸਾਈਡਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਘੈਂਟ ਘੈਂਟ ਚੀਜ਼ਾਂ ਬਣੀਆਂ ਹੋਈਆਂ। ਬਾਕੀ ਇਹਨਾਂ ਦੇ ਡਿਫਰੈਂਟ ਰੇਟ ਹੋਣਗੇ, ਉਹ ਆਪਾਂ ਜਾ ਕੇ ਪਤਾ ਕਰਦੇ ਹਾਂ ਵੀ ਕੀ ਕੀ ਇਹਨਾਂ ਦੇ ਟਿਕਟ ਦੇ ਰੇਟ ਅਲੱਗ ਨੇ ਜਾਂ ਆਪਾਂ ਨੂੰ ਉਸੇ ਟਿਕਟ ਦੇ ਵਿੱਚ ਆ ਜਾਣਗੇ। ਮਹਾਰਾਜਾ ਸਵਾਈ ਭਵਨ ਸਿੰਘ ਦਾ ਇਹ ਗੈਲਰੀ ਬਣਿਆ ਹੋਇਆ। Friend of the museum, friends of the museum, museum shop, museum the shop ਵੀ ਹੈਗੀਆਂ ਨੇ, ਮਿਊਜ਼ੀਅਮ ਵੀ ਹੈ। ਤੇ ਮਹਾਰਾਜਾ ਸਵਾਈ ਭਵਨ ਸਿੰਘ ਦੇ ਉਹਨਾਂ ਦਾ ਬਣਿਆ ਹੋਇਆ। ਤਾਂ ਅੰਦਰ ਜੇ ਜਾਣ ਦੀ ਆਗਿਆ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਵੈਸੇ ਵੀਡੀਓ ਬਹੁਤ ਘੱਟ ਕਰ ਦਿੰਦੇ ਆ, ਵੀਡੀਓ ਨਾਟ ਅਲਾਉਡ। ਕਹਿੰਦੇ 37 ਕਾਰਖਾਨੇ Jaipur ਰਾਜ ਦੇ ਵਿੱਚ ਹੈਗੇ ਨੇ, ਕੱਪੜਾ ਦੁਬਾਰਾ ਸਿਲਾਈ ਖਾਨਾ ਜਿਹੜੇ ਬਾਕੀ ਸਾਰੇ ਤੁਹਾਨੂੰ ਦੀਂਹਦੇ ਹੋਣਗੇ। ਸਾਰੇ 37 ਕਾਰਖਾਨੇ ਕਹਿੰਦੇ Jaipur ਦੇ ਵਿੱਚ ਰਾਜੇ ਨੇ ਲਵਾਏ ਸੀ। ਸੋ ਉਧਰ ਮਿਊਜ਼ੀਅਮ ਤੋਂ ਬਾਅਦ ਆਪਾਂ ਦੂਜੀ ਸਾਈਡ, ਨਾਲ ਦੀ ਸਾਈਡ ਆ ਸਕਦੇ ਹਾਂ। ਇੱਥੇ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਹੈ ਬਾਬੇ, ਮਹਿਲ ਪੂਰਾ ਸਿਰੇ ਦਾ। ਬਾਕੀ ਜਿਹੜੀਆਂ ਚੀਜ਼ਾਂ ਮੇਨ ਨੇ ਤੁਹਾਨੂੰ ਦਿਖਾਉਣ ਵਾਲੀਆਂ, ਉਹ ਦਿਖਾਉਂਦੇ ਆ। ਦੇਖੋ ਯਾਰ, ਆ ਗਿਆ ਰਾਜਿਆਂ ਦਾ ਦਰਬਾਰ, ਜਿੱਥੇ ਬਹਿ ਕੇ ਕੋਈ ਉਹ ਕਰਦੇ ਹੋਣਗੇ। ਪੂਰਾ ਘੈਂਟ ਬਣਿਆ ਹੋਇਆ ਵਿੱਚ ਬਾਬੇ। ਗਾਗਰਾਂ ਜਿਹੀਆਂ ਦੇਖੋ, ਆਹ ਦੇਖ ਸਕਦੇ ਹੋ। ਵੈਸੇ ਗਾਗਰਾਂ ਬਹੁਤ ਡਬਲ ਧਰੀਆਂ ਹੋਈਆਂ ਇੱਥੇ। ਵਾਓ, ਇੱਕ ਇੱਧਰ ਆ ਸਿਉਣੇ ਰੰਗੀ ਜੀ ਹੈਗੀ ਗੋਲਡਨ ਦੀ, ਇੱਧਰ ਗੰਗਾ ਜਲੀ ਸਿਲਵਰ ਹੈ, ਇਹ ਸਿਲਵਰ ਹੈ। ਦੇਖੋ ਇੱਥੇ ਬਹਿ ਕੇ ਕੋਈ ਲੱਗਦਾ ਹੋਊ ਦਰਬਾਰ ਜਾਂ ਕੋਈ ਇਹਨਾਂ ਨੇ ਫਲਾਵਰ ਦੇ ਰੱਖਿਆ। ਤੁਸੀਂ ਆ ਕੇ ਦੇਖੋ ਇੱਥੇ, ਤੁਹਾਨੂੰ ਆ ਕੇ ਦੇਖ ਕੇ ਨਾ ਬੜਾ ਆਨੰਦ ਆਊਗਾ। ਆਹ ਚੀਜ਼ ਬਹੁਤ ਸਾਰਿਆਂ ਨਾਲੋਂ ਘੈਂਟ ਦੇਖਣ ਨੂੰ ਮਿਲੀ ਆ। ਇਹਨਾਂ ਦੀਆਂ ਘਰ ਰਾਫਲਾਂ ਆਈਆਂ ਨੇ, ਰਾਫਲਾਂ ਦਾ ਚੱਕਰ ਬਣਾਇਆ ਹੋਇਆ। ਇਹ ਸਾਰੀਆਂ ਪੁਰਾਣੀਆਂ ਰਫਲਾਂ ਰੁਫਲਾਂ ਟੰਗੀਆਂ ਹੋਣਗੀਆਂ, ਨਾਲ ਇਹਨਾਂ ਦੀਆਂ ਆਹ ਸੁਰੀਆਂ ਜਿਹੀਆਂ ਲਾਈਆਂ ਹੋਈਆਂ ਨੇ। ਆਹ ਦੇਖ ਸਕਦੇ ਹੋ, ਇਹ ਸਾਰੀਆਂ ਪੁਰਾਣੇ ਡਿਜ਼ਾਈਨ ਦੀਆਂ ਰਾਫਲਾਂ ਇਹਨਾਂ ਦੇ ਸਾਂਭ ਕੇ ਜਦੋਂ ਜੰਗ ਵਾਸਤੇ ਲੋੜ ਪੈਂਦੀ ਤਾਂ ਆਪੋ ਆਪਣੀ ਕੱਢ ਕੇ ਲਿਜਾ ਸਕਦੇ ਸੀ।
ਵੈਸੇ ਕਹਿੰਦੇ ਦੀਵਾਰ ਬਹੁਤ ਉੱਚੀ ਬਣਾ ਰੱਖੀ ਇਹਨਾਂ ਨੇ। ਆ ਵੀ ਰਾਜਾ ਹੋਊਗਾ, ਮਹਾਰਾਜਾ ਸਵਾਈ ਜੈ ਸਿੰਘ ਵਰਤੇ ਜਾਂਦੇ ਸੀ, ਉਹ ਵੀ ਤੁਹਾਨੂੰ ਦਿਖਾਉਨੇ ਆ। ਐਦਾਂ ਦੀਆਂ ਕਿਰਪਾਨਾਂ ਹੁੰਦੀਆਂ ਸੀ, ਛੋਟੀਆਂ ਛੋਟੀਆਂ ਕਿਰਪਾਨਾਂ ਹੀ ਨੇ, ਕੋਈ ਬਾਹਲੀਆਂ ਵੱਡੀਆਂ ਕਿਰਪਾਨਾਂ ਨਹੀਂ ਹੈਗੀਆਂ। ਦੇਖੋ ਤਾਂ ਇੱਕ ਵਿਚਾਲੇ ਉਹ ਸਰੀਆ ਜਾਗਾ, ਤਾਂ ਢਾਲਾਂ ਨੇ, ਆਹ ਢਾਲਾ ਦੋਏ ਬਰਛੇ ਨੇ, ਉੱਪਰ ਜਿਹੜੇ ਤੀਰ ਕਮਾਨ ਵਾਲੇ ਨੇ ਤੀਰ, ਇੱਧਰ ਵੀ ਕਿਰਪਾਨਾਂ, ਥੱਲੇ ਢਾਲ। ਤਾਂ ਸਾਰੇ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਨੇ ਇਹਨਾਂ ਨੇ ਉਹ ਸਾਂਭ ਕੇ ਰੱਖੀਆਂ ਹੋਈਆਂ, ਤਾਂ ਉਹ ਦਿਖਾਉਣ ਖਾਤਰ ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ ਵੀ ਸੇਮ ਹੀ ਲੱਗੀਆਂ ਹੋਈਆਂ। ਨਿਵਾਸ ਇੱਧਰ ਸਭਾ ਲੱਗਦੀ ਹੁੰਦੀ ਸੀ। ਲੈ ਮੇਨ ਤੁਸੀਂ ਦੇਖ ਲਓ, ਪੂਰਾ ਰਾਇਲ ਫੈਮਿਲੀ ਦਾ ਪੈਲਸ ਆ ਇਹ, ਸਿਟੀ ਪੈਲਸ। ਤਾਂ ਤਕੜੇ ਕੰਮ ਨੇ, ਅੱਡੋ ਅੱਡ ਕਲਰ ਦਿੱਤੇ ਹੋਏ ਨੇ ਕਮਰਿਆਂ ਦੇ ਹਿਸਾਬ ਨਾਲ, blue red blue red blue. ਤਾਂ ਦੇਖ ਸਕਦੇ ਹੋ ਜਿਹੜੀਆਂ ਆਹ ਖਿੜਕੀਆਂ ਤੇ ਰੰਗ ਦਿੱਤੇ ਹੋਏ ਆ, ਤਾਂ ਇਹ ਅਲੱਗ-ਅਲੱਗ ਨੇ ਬਾਬੇ। ਪੂਰੀ ਘੈਂਟ ਗੱਲਬਾਤ ਆ ਯਾਰ, ਪੁਰਾਣੇ ਰਾਜਿਆਂ ਦੇ ਸ਼ੌਂਕ ਵੀ ਅਵੱਲੇ ਸੀਗੇ। ਇੱਧਰ ਵੀ ਬਾਬੇ ਤੋਪਾਂ ਜਿਹੀਆਂ ਖੜਾਈਆਂ ਖੜੀਆਂ ਨੇ ਇਹਨਾਂ ਦੇ। ਇਹ ਦੋ ਮੇਨ ਗੇਟ ਹੀ ਜਾਂਦੇ ਨੇ, ਇੱਕ ਆਹ ਇੱਕ ਉਹ, ਤਾਂ ਜਾਂ ਇੱਧਰ ਦੀ ਪ੍ਰਾਈਵੇਟ ਗੇਟ ਇੱਧਰ ਦੀ ਵੀ ਰੱਖੇ ਹੋਏ ਨੇ ਜਿਹੜੇ ਅੰਦਰ ਮਹਿਲ ਨੂੰ ਜਾਂਦੇ ਨੇ, ਬਾਕੀ ਸਾਰੇ ਬਾਹਰ ਹੀ ਰਹਿ ਜਾਂਦੇ ਆ। ਲੈ ਤੁਹਾਨੂੰ ਸਾਈਡ ਤੋਂ ਵਿਊ ਵੀ ਦਿਖਾ ਦਈਏ ਇਹਦਾ ਇੱਕ, ਪੂਰੇ ਇੰਜੋਏ ਕਰ ਸਕਦੇ ਹੋ ਤੁਸੀਂ। ਵਾਓ, ਪੁਰਾਣੇ ਰਾਜਿਆਂ ਦੇ ਸ਼ੌਂਕ ਵੀ ਘੈਂਟ ਸੀ ਯਾਰ, ਸਾਰਾ ਇੱਕ ਕਲਰ ਦੀ ਬਣਾਇਆ ਹੋਇਆ, ਪੂਰੇ ਘੈਂਟ ਸਟਰਕਚਰ। ਜਿਹੜਾ ਪੱਥਰ ਹੈ ਉਹ ਵੀ ਪੂਰਾ ਘੈਂਟ ਲਾਇਆ ਹੋਇਆ ਤੇ ਬਾਰਾਂਦਰੀ ਰੈਸਟੋਰੈਂਟ ਦੇਖੋ, ਇੱਧਰ ਵੀ ਇਹਨਾਂ ਦੀਆਂ ਫੋਟੋਆਂ ਜਿਹੀਆਂ ਲੱਗੀਆਂ ਹੋਈਆਂ। ਦੇਖੋ ਇਹ ਬਾਰਾਂਦਰੀ ਹੈ, ਜਿਹਦੇ 12 ਦਰ ਹੋਣਗੇ ਦੇ ਆਲੇ ਦੁਆਲੇ, ਪੁਰਾਣੀ ਬਣੀ ਹੋਈ ਹੈ ਬਾਬੇ ਇਹ।
Sublime. Je te dis, quand les Indiennes, elles sont belles.
ਇੱਥੇ ਆ ਕੇ ਠੰਡ ਜੀ ਹੋ ਗਈ ਨਾ, ਰੈਸਟੋਰੈਂਟ ਬਣਾ ਰੱਖਿਆ ਹੁਣ ਇਹਨਾਂ ਨੇ। ਹੁਣ ਆਪਾਂ ਇੱਥੇ ਬਹਿ ਕੇ ਖਾ ਪੀ ਵੀ ਸਕਦੇ ਹਾਂ ਬਾਬੇ। ਓ ਵਾਓ, ਇਹ ਸਾਰਾ ਰੈਸਟੋਰੈਂਟ ਹੈਗਾ, ਸਾਰਾ ਮਹਿੰਗਾ ਹੀ ਆ ਬਾਬੇ ਇਹ। ਇੱਥੇ ਅੰਗਰੇਜ਼ ਜ਼ਿਆਦਾਤਰ ਜਾਂ ਮਹਿੰਗਾ ਸਿਸਟਮ ਹੋਊ ਇੱਥੇ ਮੇਰੇ ਖਿਆਲ ਦੇ ਵਿੱਚ। ਤਾਂ ਬੈਠਣ ਦਾ ਇਹਨਾਂ ਦਾ ਬਹੁਤ ਘੈਂਟ ਸਿਸਟਮ ਬਣਾਇਆ ਹੋਇਆ, ਅੰਦਰ ਤੁਸੀਂ ਬੈਠ ਸਕਦੇ ਹੋ, ਬਾਰਾਂਦਰੀ ਹੈ, ਰੈਸਟੋਰੈਂਟ ਬਣਿਆ ਹੋਇਆ।
Not possible outside.
ਸਾਰੇ ਅੰਗਰੇਜ਼ ਹੀ ਦੇਖਣਗੇ ਤੁਹਾਨੂੰ ਇੱਥੇ, ਕਿਉਂਕਿ ਆਪਣੇ ਇੱਥੇ ਬੱਸ ਦੀ ਗੱਲ ਨਹੀਂ, ਹਰੇਕ ਚੀਜ਼ ਮਹਿੰਗੀ ਹੁੰਦੀ ਆ। ਆਹ ਬੁੜੇ ਨੇ ਦੇਖ ਲਓ, ਆਹ ਇੱਥੇ ਵੀ ਤੋਪਾਂ ਹੀ ਲੱਗੀਆਂ ਹੋਈਆਂ ਨੇ। ਅੰਬਾ ਪੋਲ ਕੁੰਡੇ 'ਚ ਬਹੁਤ ਘੈਂਟ ਲੱਗੇ ਹੋਏ ਨੇ। ਅੰਦਰ ਕੰਟੀਨ ਆ, ਤੁਸੀਂ ਖਾ ਸਕਦੇ ਹੋ, ਪੀ ਸਕਦੇ ਹੋ, ਲੈ ਸਕਦੇ ਹੋ ਚੀਜ਼ਾਂ। ਵਾਹ, ਇੱਧਰ ਪੁਰਾਣਾ ਸਾਰਾ ਸਿਸਟਮ ਹੈ ਇਹਨਾਂ ਦਾ। ਦੇਖੋ
ਗੁੱਡਲੀ ਨਹੀਂ ਜਾਣਾ ਉਧਰ, ਗੁੱਡਲੀ।
ਇੱਧਰ ਗੁਠਲੀ ਨੱਚ ਰਹੀ ਹੈ, ਗੁਠਲੀ ਗੁਠਲੀ।
ਆ ਵੀ ਤੋਪਾਂ ਆ ਗਈਆਂ। ਇੱਧਰ ਵੀ ਵਿਊ ਪੂਰਾ ਘੈਂਟ ਆਉਂਦਾ, ਰੈੱਡ ਰੈੱਡ। ਆ ਤੋਪਾਂ ਆ ਗਈਆਂ। ਇੱਕ ਆ ਗਏ ਉਹ ਸਾਹਮਣੇ ਪੁਰਾਣੇ ਦਰਵਾਜ਼ੇ, ਪਤਾ ਨਹੀਂ ਕੀ ਨੇ, ਉਹ ਚੀਜ਼ ਵੀ ਦੇਖਣ ਵਾਲੀ ਆ, ਮੰਦਿਰ ਆ ਓਏ। ਦੇਖੋ ਬਾਬੇ ਕਬੂਤਰ ਉੱਡਦੇ, ਤੁਹਾਨੂੰ ਨਿਰੀ ਗੋਲੇ ਕਬੂਤਰ ਉੱਡਦੇ ਮਿਲਣਗੇ ਇੱਥੇ। ਉਹ ਵਾਓ ਯਾਰ, ਕੀ ਬਾਤ। ਇਧਰ ਤੁਹਾਨੂੰ ਸਾਰੇ ਚਮੜੇ ਦੇ ਬੈਗ, ਇਹ ਚਮੜੇ ਦੇ ਬੈਗ ਮਿਲ ਜਾਣਗੇ। ਗਰਮੀ ਬਹੁਤ ਹੋ ਗਈ ਇੱਥੇ, ਜ਼ਿਆਦਾ ਗਰਮੀ ਹੈ। ਆਪਣੇ ਨਾਲੋਂ ਮੌਸਮ ਦਾ ਬਹੁਤ ਜ਼ਿਆਦਾ ਫਰਕ ਹੈ, ਕਿਉਂਕਿ ਆਪਣੇ ਤਾਂ ਬਹੁਤ ਜ਼ਿਆਦਾ ਠੰਡ ਆ, ਤਾਂ ਇੱਥੇ ਗਰਮੀ ਜਿਵੇਂ ਆਪਣੇ 2 ਮਹੀਨੇ 1.5 ਮਹੀਨਾ ਪਹਿਲਾਂ ਸੀ ਮੌਸਮ, ਉਦਾਂ ਇੱਥੇ ਹੋਣਾਗਾ। ਹਾਂ ਵੀ ਸੱਜਣੋ, ਆਪਾਂ ਆ ਗਏ ਜਲ ਮਹਿਲ ਤੇ। ਜਲ ਮਹਿਲ ਦਿਖਾਉਣੇ ਆ ਤੁਹਾਨੂੰ। ਸ਼ਾਮ ਦਾ ਟਾਈਮ ਆ, ਰੌਣਕ ਪੂਰੀ ਆ, ਭਰਿਆ ਪਿਆ। ਤਾਂ ਇਹ ਰੋਡ ਦੇ ਉੱਤੇ ਹੀ ਆ, ਦੇਖਣ ਨੂੰ ਕੋਈ ਖਾਸ ਨਹੀਂ, ਪਰ ਜਲ ਦੇ ਵਿੱਚ ਮਹਿਲ ਬਣਿਆ ਹੋਇਆ, ਜਲ ਮਹਿਲ ਕਹਿ ਦਿੰਦੇ ਆ। ਪਰ ਜਿਹੜੀ ਤੁਹਾਨੂੰ ਇੱਥੇ ਰੌਣਕ ਆ ਉਹ ਦਿਖਾਉਂਦੇ ਆ। ਬਹੁਤ ਵੱਡੀ ਆ, ਘੱਟੋ ਘੱਟ ਕਿਲੋਮੀਟਰ ਦੀ ਮਾਰਕੀਟ ਹੋਊ, ਜ਼ਿਆਦੇ ਹੋਊ ਕਿਲੋਮੀਟਰ ਤਾਂ ਮੈਂ ਆਮ ਕਹਿਤਾ। ਬਾਹਰੇ ਤੁਹਾਨੂੰ ਰੇਹੜੀਆਂ ਲੱਗੀਆਂ ਮਿਲ ਜਾਣਗੀਆਂ, ਹਰ ਪ੍ਰਕਾਰ ਦਾ ਫਾਸਟ ਫੂਡ, ਤੁਸੀਂ ਡਰਿੰਕ ਵਗੈਰਾ, ਜੋ ਕੋਲਡ ਡਰਿੰਕ ਵਗੈਰਾ, ਪਾਣੀ ਵਗੈਰਾ, ਜੂਸ ਵਗੈਰਾ ਲੈ ਕੇ ਪੀ ਸਕਦੇ ਹੋ। ਬਾਕੀ ਇੱਥੋਂ ਕੱਪੜਾ ਲੀੜਾ, ਕਿਉਂਕਿ Jaipur ਦਾ ਮਸ਼ਹੂਰ ਜਿਹੜੀ ਚੀਜ਼ ਹੈਗੀ ਆ ਉਹ ਜਿਵੇਂ ਕਸੌਲ ਦੇ ਕੱਪੜੇ ਹੁੰਦੇ ਆ ਰੰਗ ਬਿਰੰਗੇ, ਤਾਂ Jaipur ਦਾ ਵੀ ਇਹੀ ਸਿਸਟਮ ਆ, ਰੰਗ ਬਿਰੰਗੇ ਕੱਪੜਿਆਂ ਦੇ ਨਾਲ ਤੁਸੀਂ ਮਸ਼ਹੂਰ ਆ, ਲੈ ਸਕਦੇ ਹੋ। ਮੈਗਨੇਟ ਇੱਥੋਂ ਤੁਹਾਨੂੰ ਮਿਲ ਜਾਣਗੇ, ਟੋਪੀਆਂ ਵਗੈਰਾ ਹਰ ਇੱਕ ਚੀਜ਼ ਤੁਸੀਂ ਬੜੀ ਆਸਾਨੀ ਨਾਲ ਲੈ ਸਕਦੇ ਹੋ। ਬਾਕੀ ਕਿੰਦਰ ਉਹ ਫਿਰਦਾ ਏ ਉਧਰ, ਉਹਦੀਆਂ ਗੱਲਾਂ ਬਾਤਾਂ ਸੁਣਦੇ ਆ ਕੀ ਕਹਿੰਦਾ ਕਿੰਦਰ। ਪ੍ਰੀ ਵੈਡਿੰਗ ਹੋ ਰਹੀ ਆ ਬਾਈ, ਦੇਖੋ ਫੋਟੋ ਸ਼ੂਟ ਚੱਲਦਾ ਇਧਰੋਂ। ਜਲ ਮਹਿਲ ਇਹ ਆ, ਕਿਉਂਕਿ ਜਲ ਦੇ ਵਿੱਚ ਮਹਿਲ ਬਣਿਆ ਹੋਇਆ, ਇਹਨੂੰ ਜਲ ਮਹਿਲ ਕਹਿ ਦਿੰਦੇ ਨੇ। ਜਾਣ ਦੀ ਅਨੁਮਤੀ ਨਹੀਂ ਹੈਗੀ ਅੰਦਰ, ਕਿਉਂਕਿ ਇੱਥੇ ਰੋਇਲ ਫੈਮਿਲੀ ਹੀ ਜਾ ਸਕਦੀ ਹੈ, ਕਿਉਂਕਿ ਜਿਹੜੇ ਰਾਜੇ ਪਰਿਵਾਰ 'ਚ ਜਿਹੜਾ ਮੌਕੇ ਦਾ ਪ੍ਰੈਜ਼ੀਡੈਂਟ ਰਾਜਾ ਉਹੀ ਇਸ ਅੰਦਰ ਮਹਿਲ ਦੇ ਅੰਦਰ ਜਾ ਸਕਦਾ ਹੈ। ਕਿਉਂਕਿ ਪਹਿਲਾਂ ਪਾਣੀ ਨਹੀਂ ਹੁੰਦਾ ਸੀ, ਕਹਿੰਦੇ ਵੀ ਪਾਣੀ ਨਿਕਲ ਵੀ ਜਾਂਦਾ ਸੀ, ਇਕੱਲਾ ਥੋੜਾ ਮੋਟਾ ਪਾਣੀ ਹੁੰਦਾ ਸੀ, ਪਰ ਹੁਣ ਪਾਣੀ ਦੀ ਨਿਕਾਸੀ ਨਹੀਂ ਹੈਗੀ, ਪਾਣੀ ਇੱਥੇ ਲਗਾਤਾਰ ਇੰਨਾ ਹੀ ਰਹਿੰਦਾ ਹੈ। ਇਹ ਜਲ ਮਹਿਲ ਆ, ਤੁਸੀਂ ਦੇਖ ਸਕਦੇ ਹੋ ਜਲ ਮਹਿਲ ਦੀ ਮਾਰਕੀਟ ਹੈ। ਤਾਂ ਜਲ ਮਹਿਲ ਦੀ ਮਾਰਕੀਟ ਤੇ ਤੁਸੀਂ ਵੱਖੋ ਵੱਖਰੇ ਤਰ੍ਹਾਂ ਦੀਆਂ ਚੀਜ਼ਾਂ ਪਰਚੇਜ ਕਰ ਸਕਦੇ ਹੋ ਤੇ ਤੁਸੀਂ ਫੋਟੋ ਸ਼ੂਟ ਕਰ ਸਕਦੇ ਹੋ, ਫੋਟੋ ਲੈ ਸਕਦੇ ਹੋ। ਇਹਨਾਂ ਦਾ ਵੀ ਰੈਂਟ ਹੁੰਦਾ। ਬਾਕੀ ਜਲ ਮਹਿਲ ਦੀ ਝਲਕੀ ਤੁਹਾਨੂੰ ਦੇ ਦਈਏ ਇੱਕ, ਪਹਾੜੀਆਂ ਦੇ ਵਿੱਚ ਵਸਿਆ ਹੋਇਆ ਮਹਿਲ ਜਲ ਮਹਿਲ, ਕਿਉਂਕਿ ਗਰਮੀ ਦੇ ਵਿੱਚ ਸਮਾਂ ਬਿਤਾਉਣ ਲਈ ਰਾਜੇ ਨੇ ਜਲ ਮਹਿਲ ਬਣਾਇਆ ਸੀ। ਇਹ ਵੀ ਕਾਫੀ ਵਾਰ ਫੋਟੋ ਵੀਡੀਓ ਦੇ ਵਿੱਚ ਦੇਖਿਆ ਤੇ ਰੀਅਲ 'ਚ ਦੇਖਣ ਦਾ ਮੌਕਾ ਅੱਜ ਮਿਲਿਆ। ਦੇਖੋ ਮੁੰਡੇ ਦੀ ਫੋਟੋ ਸ਼ੂਟ ਹੁੰਦੇ ਦਿਖਾਈ ਆ, ਇੱਥੇ ਚੜਾਈ ਹੈ।
ਇਹ ਬਣ ਗਿਆ ਰਾਜੇ ਦਾ ਵਜ਼ੀਰ।
ਰਾਜੇ ਦਾ ਵਜ਼ੀਰ ਬਣ ਗਿਆ।
ਹਾਂ ਬਾਈ ਇੰਦਰਾ, ਅੱਜ ਦਾ Vlog ਆਪਣਾ ਜਲ ਮਹਿਲ ਤੇ ਐਂਡ ਹੁੰਦਾ ਹੈ। ਸੋ Vlog ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਲਾਈਕ ਕਰਦਿਆ ਕਰੋ, Vlog ਨੂੰ ਲਾਸਟ ਤੱਕ ਦੇਖਿਆ ਕਰੋ, ਕਿਉਂਕਿ ਕਈ ਚੀਜ਼ਾਂ ਮਿਸ ਹੋ ਜਾਂਦੀਆਂ ਨੇ ਜਿਹੜੇ ਭਰਾ Vlog ਨੂੰ ਪੂਰਾ ਨਹੀਂ ਦੇਖਦੇ। ਸੋ Vlog ਨੂੰ ਪੂਰਾ ਦੇਖਿਆ ਕਰੋ ਲਾਸਟ ਤੱਕ, ਆਪਾਂ ਨਵੀਂ ਤੋਂ ਨਵੀਂ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਦਾ Vlog ਆਪਣਾ ਇੱਥੇ ਤੱਕ ਸੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਸੋ ਓਕੇ ਗਾਇਜ਼, ਜੋ ਭਰਾ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। Okay guys, bye bye.